ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਅੱਜ ਦੀ sakhi Guru amardas ji ਦੇ ਜੀਵਨ ਬਿਰਤਾਂਤ ਵਿੱਚੋਂ ਸਰਵਣ ਕਰੋ ਜੀ। ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਰੰਭਕ ਜੀਵਨ। ਗੁਰੂ ਅਮਰਦਾਸ ਜੀ ਦਾ ਜਨਮ ਪੰਜ ਮਈ ਚੌਦਾਂ ਸੌ ਉਨਾਸੀ ਨੂੰ ਪਿੰਡ ਬਾਸਰਕੇ ਅੰਮ੍ਰਿਤਸਰ ਵਿੱਚ ਹੋਇਆ। ਉਹਨਾਂ ਦੇ ਪਿਤਾ ਜੀ ਦਾ ਨਾਂ ਸ਼੍ਰੀ ਤੇਜਭਾਨ ਤੇ ਮਾਤਾ ਜੀ ਦਾ ਨਾਮ ਮਾਤਾ ਲਖਮੀ ਸੀ। ਉਹ ਆਪਣੇ ਮਾਂ ਪਿਓ ਦੇ ਸਭ ਤੋਂ ਵੱਡੇ ਸੁਪੁੱਤਰ ਸਨ। ਉਹਨਾਂ ਦੇ ਹੋਰ ਤਿੰਨ ਭਰਾ ਸਨ, ਬਾਬਾ ਈਸ਼ਰਦਾਸ, ਬਾਬਾ ਖੇਮ ਰਾਏ, ਬਾਬਾ ਮਾਨਕ ਚੰਦ। ਭਾਈ ਗੁਰਦਾਸ ਜੀ ਬਾਬਾ ਈਸ਼ਰਦਾਸ ਦੇ ਸੁਪੁੱਤਰ ਸਨ। ਬਾਬਾ ਸਾਵਨ ਮੱਲ, ਜਿਨ੍ਹਾਂ ਨੇ ਗੋਇੰਦਵਾਲ ਵਸਾਉਣ ਵਿੱਚ ਲੱਕੜ ਦੀ ਮਦਦ ਕੀਤੀ ਸੀ, ਉਹ ਬਾਬਾ ਖੇਮ ਰਾਏ ਦੇ ਸੁਪੁੱਤਰ ਸਨ। ਭਾਈ ਜੱਸੂ, ਜਿਨ੍ਹਾਂ ਦਾ ਵਿਆਹ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸੁਪੁੱਤਰੀ ਬੀਬੀ ਅਮਰੋ ਨਾਲ ਹੋਇਆ ਸੀ, ਉਹ ਬਾਬਾ ਮਾਨਕ ਚੰਦ ਦੇ ਸੁਪੁੱਤਰ ਸਨ। ਸ਼੍ਰੀ ਤੇਜਭਾਨ ਦੰਪਤੀ ਵੈਸ਼ਨੂੰ ਧਰਮ ਦੇ ਅਨੁਯਾਈ ਸਨ। ਉਹਨਾਂ ਦਾ ਜੀਵਨ ਬੜਾ ਉੱਚਾ ਤੇ ਵਿਹਾਰ ਬੜਾ ਮਿੱਠਾ ਸੀ। ਸ਼੍ਰੀ ਤੇਜਭਾਨ ਦੁਕਾਨਦਾਰੀ ਤੇ ਖੇਤੀ ਦੋ ਤਰ੍ਹਾਂ ਦੇ ਵਿਹਾਰ ਕਰਦੇ ਸਨ। ਵਰਤ ਵਿਹਾਰ ਦੇ ਖਰੇ ਅਤੇ ਬੋਲ ਦੇ ਮਿੱਠੇ ਹੋਣ ਕਰਕੇ ਬਰਾਦਰੀ ਅਤੇ ਪਿੰਡ ਵਿੱਚ ਉਹਨਾਂ ਦਾ ਬੜਾ ਮਾਣ ਆਦਰ ਸੀ। ਘਰ ਵਿੱਚ ਪੂਰਨ ਧਾਰਮਿਕ ਵਾਤਾਵਰਨ ਸੀ। ਪੂਜਾ ਪਾਠ, ਆਏ ਗਏ ਸਾਧ ਸੰਤਾਂ ਦੀ ਸੇਵਾ, ਦਾਨ ਪੁੰਨ ਆਦਿ ਨਿਤ ਕਰਮਾਂ ਵਿੱਚ ਸ਼ਾਮਲ ਸੀ। ਅਮਰਦਾਸ ਜੀ ਉੱਤੇ ਇਸ ਵਾਤਾਵਰਨ ਦਾ ਬਹੁਤ ਅਸਰ ਹੋਇਆ ਸੀ। ਉਹ ਵੀ ਧਾਰਮਿਕ ਰੰਗਾਂ ਵਿੱਚ ਰੰਗੇ ਹੋਏ ਸਨ। ਗੁਰੂ ਅਮਰਦਾਸ ਜੀ ਦਾ ਕੱਦ ਬਹੁਤ ਛੋਟਾ ਸੀ, ਲੇਕਿਨ ਚੁਸਤ ਤੇ ਮਜ਼ਬੂਤ ਸਰੀਰ ਦੇ ਸਨ। ਉਹ ਬਚਪਨ ਤੋਂ ਹੀ ਕਸਰਤ ਕਰਦੇ ਸਨ। ਹਿੰਦੂ ਧਰਮ ਦੇ ਸਾਰੇ ਦੇਵੀ ਦੇਵਤਿਆਂ ਨੂੰ ਮੰਨਣ ਵਾਲੇ ਸਨ। ਸਾਧ ਸੰਤਾਂ ਨੂੰ ਭੋਜਨ, ਦਾਨ ਪੁੰਨ ਕਰਨ ਵਾਲੇ ਤੇ ਹਿੰਦੂ ਤੀਰਥਾਂ ਸਥਲਾਂ ਤੇ ਅਕਸਰ ਜਾਇਆ ਕਰਦੇ ਸਨ। ਜਦ ਉਹ ਜਵਾਨ ਹੋਏ ਤਾਂ ਸ਼੍ਰੀ ਤੇਜਭਾਨ ਜੀ ਨੇ ਉਹਨਾਂ ਨੂੰ ਸਾਰੇ ਕੰਮ ਵਿਹਾਰ ਦੀ ਜ਼ਿੰਮੇਵਾਰੀ ਦੇ ਦਿੱਤੀ ਅਤੇ ਖੁਦ ਵਿਸ਼ਨੂੰ ਭਗਵਾਨ ਦੀ ਭਗਤੀ ਵਿੱਚ ਲੱਗ ਗਏ। ਜਦ ਗੁਰੂ ਅਮਰਦਾਸ ਜੀ ਚੌਵੀ ਵਰਿਆਂ ਦੇ ਹੋਏ ਤਾਂ ਉਹਨਾਂ ਦਾ ਵਿਆਹ ਸ਼੍ਰੀ ਦੇਵੀ ਚੰਦ ਜੀ ਅਤੇ ਬੀਬੀ ਮੋਹਰੀ ਜੀ ਦੀ ਸੁਪੁੱਤਰੀ ਬੀਬੀ ਮਨਸਾ ਨਾਲ ਹੋਇਆ, ਜਿਨ੍ਹਾਂ ਨੂੰ ਰਾਮ ਕੌਰ ਨਾਲ ਵੀ ਬੁਲਾਇਆ ਜਾਂਦਾ ਸੀ। ਆਪ ਜੀ ਦੇ ਘਰ ਚਾਰ ਸੰਤਾਨਾਂ ਹੋਈਆਂ, ਦੋ ਪੁੱਤਰ ਮੋਹਨ ਜੀ ਅਤੇ ਮੋਹਰੀ ਜੀ ਅਤੇ ਦੋ ਪੁੱਤਰੀਆਂ ਬੀਬੀ ਭਾਨੀ ਜੀ ਅਤੇ ਬੀਬੀ ਦਾਨੀ ਜੀ। ਜਦ ਆਪ ਪੰਜਾਹ ਵਰਿਆਂ ਦੇ ਹੋਏ ਤਾਂ ਆਪ ਨੇ ਤੀਰਥਾਂ ਤੇ ਜਾਣ ਦਾ ਸੋਚਿਆ। ਇੱਕ ਵਾਰੀ ਆਪ ਹਰਿਦੁਆਰ ਵਿੱਚ ਗੰਗਾ ਇਸ਼ਨਾਨ ਤੋਂ ਬਾਅਦ ਵਾਪਸ ਆ ਰਹੇ ਸੀ। ਉਹਨਾਂ ਨੂੰ ਇੱਕ ਬ੍ਰਾਹਮਣ ਨਾਂ ਦਾ ਦੁਰਗਾ ਨਾਂ ਦਾ ਮਿਲਿਆ। ਜਦ ਉਹ ਇੱਕ ਦਰਖਤ ਥੱਲੇ ਆਰਾਮ ਕਰ ਰਹੇ ਸਨ ਤਾਂ ਉਸ ਬ੍ਰਾਹਮਣ ਨੇ ਗੁਰੂ ਜੀ ਦੇ ਪੈਰ ਤੇ ਇੱਕ ਕਮਲ ਦਾ ਨਿਸ਼ਾਨ ਵੇਖਿਆ ਤੇ ਸੋਚਿਆ ਕਿ ਗੁਰੂ ਜੀ ਇੱਕ ਆਮ ਇਨਸਾਨ ਨਹੀਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਖੀ ਇੱਥੋਂ ਤੱਕ ਸਮਾਪਤ ਹੈ ਜੀ। ਸਰਵਣ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।